ਗੱਡੀ ਪਲਟੀ ਹੋਈ ਹੈ ਰਾਤ ਦੀ 3 ਵਜੇ ਦੀ, ਠੀਕ ਆ। ਇੱਥੇ ਕੋਈ ਬੰਦਾ ਨਹੀਂ, ਨਾ ਕੋਈ ਗੱਡੀ ਇੱਥੇ। ਗੱਡੀ ਓਵਰਲੋਡ ਸੀਗੀ, ਠੀਕ ਆ, ਤੇ ਨਾਲੇ ਦੇ ਵਿੱਚ ਪਲਟੀ ਹੋਈ ਆ, ਕੋਈ ਦੇਖਣ ਵਾਲਾ ਨਹੀਂ ਇੱਥੇ। ਲੋਕ ਦਾ ਜਾਮ।
ਹੁਣ ਵੀ ਭਰੀ ਹੋਈ?
ਹੁਣ ਤਾਂ ਭਾਈ, ਹੁਣ ਤਾਂ ਖਾਲੀ ਕਰਤੀ ਹੈਗੀ ਆ।
ਤੇ 24 ਟਨ ਪਾਸ ਹੈ ਗੱਡੀ ਦੀ, 23 ਟਨ ਗੱਡੀ 'ਚ ਮਾਲ ਦਾ।
ਤੁਸੀਂ ਚਲਾ ਰਹੇ ਸੀ?
ਨਹੀਂ, ਦੂਜਾ।
ਤੁਹਾਡੇ ਨਾਲ ਅੱਛਾ, ਕਿੱਦਾਂ ਹੁਣ ਇਸ ਗੱਡੀ ਨੂੰ ਨਹੀਂ ਚੱਕੀ ਗਈ ਜਾਂ ਹੁਣ ਤੱਕ ਪੁਲਿਸ ਨਹੀਂ ਆਈ?
ਹਾਂਜੀ। ਨਹੀਂ, ਪੁਲਿਸ ਪਾਸ ਨਹੀਂ ਆਈ ਨਾ ਆਏਗੀ।
ਰਾਤ ਨੂੰ ਇਹ ਗੱਡੀ ਪਲਟਦੀ ਹੈ ਜੀ, ਅੱਗੇ ਲਾਈਟ ਪੈ ਗਈ, ਉਹਨੂੰ ਦਿਖਿਆ ਨਹੀਂ ਡਰਾਈਵਰ ਨੂੰ ਕੋਈ ਵੀ, ਉਹ ਗੱਡੀ ਸਿੱਧੀ ਆ ਕੇ ਨਾਲੇ ਡਿੱਗ ਪਈ।
ਮਤਲਬ ਉਹਨੂੰ ਪਤਾ ਨਹੀਂ ਸੀਗਾ, ਉਹ ਨਵੀਂ ਪਹਿਲੀ ਵਾਰੀ ਆਇਆ?
ਪਹਿਲੀ ਵਾਰ ਆਈ, ਪਹਿਲੀ ਨਵੀਂ ਗੱਡੀ ਹੈ, ਪਹਿਲਾਂ ਚੱਕਦੀ ਸੀ ਗੱਡੀ ਦਾ, ਇੱਥੇ ਖਾਲੀ ਹੋਣੀ ਸੀ ਗੱਡੀ, ਜਾਣੀ ਕਿ ਨਾਲੇ ਵਿੱਚ ਆ ਕੇ ਪਲਟ ਗਈ ਗੱਡੀ।
ਕਿੰਨੇ ਵਜੇ ਦਾ?
1:30 ਵਜੇ ਦਾ।
ਹੁਣ ਤੱਕ ਪੁਲਿਸ ਪਹੁੰਚੀ?
ਨਹੀਂ, ਕੋਈ ਨਹੀਂ ਆਇਆ।
ਇਹ ਟਰੱਕ ਨੂੰ ਹੁਣ ਤੱਕ ਨਹੀਂ ਚੱਕਿਆ ਗਿਆ?
ਨੋ ਨੋ, ਕੋਈ ਨਹੀਂ ਚੱਕਿਆ ਜੀ।
ਪਿੱਛੇ ਲੰਬਾ ਜਾਮ ਲੱਗਾ ਹੋਇਆ ਤਾਂ ਜ਼ਿੰਮੇਵਾਰ ਕੌਣ ਹੈ?
ਪ੍ਰਸ਼ਾਸਨ ਹੀ ਹੈ ਜੀ। ਆਹ ਦੇਖੋ, ਨਾ ਪੁਲਿਸ ਆਈ ਹੈ ਨਾ ਕੋਈ ਹੈ, ਕੋਈ ਕਿਸੇ ਨੇ ਨਹੀਂ ਚੱਕਿਆ ਅੱਜ।
ਪੁਲਿਸ ਵਾਲੇ ਆਉਂਦੇ ਆ, ਆਣ ਕੇ ਫੇਰਾ ਪਾਉਂਦੇ ਆ, ਨਿਕਲ ਜਾਂਦੇ ਆ।
ਇੱਥੇ ਆਂਦੀ ਹੈ ਪੁਲਿਸ?
ਹਾਂ, ਰਾਤ ਨੂੰ ਆਂਦੀ ਪੁਲਿਸ।
ਦਿਨੇ ਕੋਈ ਪੁਲਿਸ ਨਹੀਂ?
ਦਿਨੇ ਕੋਈ ਪੁਲਿਸ ਨਹੀਂ।
ਕੋਈ ਟ੍ਰੈਫਿਕ ਵਾਸਤੇ ਕੋਈ ਦੇਖ ਰਿਹਾ?
ਕੋਈ ਨਹੀਂ ਦੇਖਦਾ ਜੀ।
ਜਾਮ ਹੈ ਭਾਈ, ਮੈਂ ਕਹਿ ਰਿਹਾ ਇੱਥੇ ਕਹਿਣ ਦੀ ਕੋਈ ਨਹੀਂ, ਕੋਈ ਰੂਲ ਹੀ ਨਹੀਂ ਹੈਗਾ ਇੱਥੇ। ਜਿੱਥੇ ਦਿਲ ਕੀਤਾ ਉੱਥੇ ਗੱਡੀ ਆ। ਦੇਖੋ, ਆ ਗੱਡੀ ਦੇ ਵਿੱਚ ਡਰਾਈਵਰ ਹੀ ਨਹੀਂ ਹੈਗਾ, ਖੜੀ ਕਰਕੇ ਚੱਲ ਗਿਆ, ਉੱਧਰ ਵੀ ਨਹੀਂ ਹੈਗਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੀ ਲੁਧਿਆਣਾ ਦੇ ਟਰਾਂਸਪੋਰਟ ਨਗਰ ਤੇ ਮੌਜੂਦ ਆ, ਜਿੱਥੇ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ। ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਦੇਖ ਸਕਦੇ ਹੋ ਕਿ ਕਿਸ ਤਰੀਕੇ ਵੱਡਾ ਹਾਦਸਾ ਜਿਹੜਾ ਵਾਪਰ ਜਾਂਦਾ। ਇੱਕ ਟਰੱਕ ਜਿਹੜਾ ਵਾ ਸਿੱਧੇ ਤੌਰ ਤੇ ਜਿਹੜਾ ਦੇਖ ਸਕਦੇ ਹੋ ਕਿ ਉਹ ਪਲਟ ਜਾਂਦਾ। ਉਸ ਤੋਂ ਬਾਅਦ ਟਰੱਕ ਦੇ ਜਿਹੜੇ ਹਾਲਤ ਹੈ ਉਹ ਕੀ ਹੋ ਜਾਂਦੇ ਨੇ। ਹਾਲਾਂਕਿ ਦੱਸਦੇ ਕਿ ਪਰਖੱਚੇ ਜਿਹੜੇ ਨੇ ਟਰੱਕ ਦੇ ਅਗਲੇ ਪਾਸੇ ਦੇ ਵੀ ਦਿਖਾਵਾਂਗੇ, ਕਿਉਂਕਿ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤਾਂ ਥੱਲੇ ਜਿਹੜਾ ਨਾਲਾ ਨਜ਼ਰ ਆ ਰਿਹਾ ਵਾ, ਤਾਂ ਉਸ ਨਾਲੇ ਦੇ ਨਾਲ ਜਿਹੜਾ ਟਰੱਕ ਹੈ ਕਿਤੇ ਨਾ ਕਿਤੇ ਰੋਂਗ ਆਇਆ ਜਾਂ ਕੀ ਕਾਰਨ ਹੋਇਆ ਜਿਸ ਤੋਂ ਬਾਅਦ ਇਹ ਟਰੱਕ ਜਿਹੜਾ ਪਲਟ ਜਾਂਦਾ। ਤਾਂ ਉਸ ਤੋਂ ਬਾਅਦ ਜੇਕਰ ਟਰਾਂਸਪੋਰਟ ਨਗਰ ਦੀ ਗੱਲ ਕਰੀਏ ਤਾਂ ਕਾਫੀ ਭਾਰੀ ਲੰਬਾ ਜਾਮ ਜਿਹੜਾ ਇਸ ਇਲਾਕੇ ਦੇ ਵਿੱਚ ਲੱਗਾ ਹੋਇਆ। ਲੋਕ ਵੀ ਇੱਕ ਪਾਸੇ ਜਿਹੜਾ ਖੱਜਲ ਖਵਾਰ ਹੋ ਰਹੇ ਨੇ, ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਫਿਲਹਾਲ ਜਿਹੜੀ ਤਸਵੀਰ ਆ ਉਹ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ ਫਰੰਟ ਦੀ। ਜਿਹੜਾ ਟਰੱਕ ਉਹ ਸਿੱਧੇ ਤੌਰ ਤੇ ਦੇਖ ਸਕਦੇ ਹੋ ਕਿ ਨਾਲੇ ਦੇ ਵਿੱਚ ਜਾ ਕੇ ਪਲਟ ਜਾਂਦਾ। ਸੋ ਇਹ ਜਿਹੜਾ ਨਾਲਾ ਵਾ ਜਾਂਦਾ ਹੁੰਦਾ ਤੇ ਉਸ ਤੋਂ ਬਾਅਦ ਨਾਲਾ ਜਾਂਦੇ ਵੇਲੇ ਆ ਦੇਖ ਸਕਦੇ ਹੋ ਕਿ ਟਰੱਕ ਜਿਹੜਾ ਆ ਰਿਹਾ ਸੀਗਾ ਟਰਾਂਸਪੋਰਟ ਨਗਰ ਤੋਂ ਅੰਦਰ ਨੂੰ ਆਇਆ ਤੇ ਉਸ ਤੋਂ ਬਾਅਦ ਟਰੱਕ ਆਉਣ ਤੋਂ ਬਾਅਦ ਕਿਸ ਤਰੀਕੇ ਜਿਹੜਾ ਪਲਟੀ ਮਾਰ ਜਾਂਦਾ। ਸੋ ਕਿ ਇੱਕ ਇਹ ਵੱਡਾ ਹਾਦਸਾ ਜਿਹੜਾ ਵਾਪਰ ਜਾਂਦਾ। ਹਾਲਾਂਕਿ ਹਲੇ ਇਸ ਚੀਜ਼ ਦੀ ਪੁਸ਼ਟੀ ਨਹੀਂ ਹੋ ਸਕਦੀ ਕਿ ਇਹਦੇ ਵਿੱਚ ਜਿਹੜੇ ਲੋਕ ਬੈਠੇ ਸੀਗੇ ਜਾਂ ਜਿਹੜਾ ਡਰਾਈਵਰ ਸੀਗਾ ਉਹ ਸੇਫ ਹੈ ਜਾਂ ਨਹੀਂ ਸੇਫ, ਇਸ ਚੀਜ਼ ਦੀ ਹਲੇ ਪੁਸ਼ਟੀ ਨਹੀਂ ਹੁੰਦੀ। ਪਰ ਇੱਕ ਵੱਡਾ ਹਾਦਸਾ ਜਿਹੜਾ ਵਾਪਰਦਾ ਹੈ। ਟਰੱਕ ਜਿਹੜਾ ਸਿੱਧੇ ਤੌਰ ਤੇ ਅੰਦਰ ਨੂੰ ਆ ਰਿਹਾ ਸੀਗਾ, ਉਸ ਤੋਂ ਬਾਅਦ ਇਹਦੇ ਜਿਹੜੇ ਚੱਕੇ ਸੀਗੇ ਉਹ ਕਿੱਧਰ ਨੂੰ ਪਾਸੇ ਸੀਗੇ, ਜਿਸ ਕਰਕੇ ਉਹ ਟਰੱਕ ਜਿਹੜਾ ਇਸ ਰੋਡ ਤੇ ਨਾ ਆਉਣ ਦੇ ਬਜਾਏ ਸਿੱਧੇ ਉਹ ਇਸ ਪਲਾਟ ਦੇ ਵਿੱਚ ਡਿੱਗਦਾ ਹੈ ਤੇ ਇੱਕ ਵੱਡਾ ਹਾਦਸਾ ਵਾਪਰ ਜਾਂਦਾ। ਤਸਵੀਰ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝਾ ਕਰਾ ਰਹੇ ਨੇ। ਲੋਕ ਇੱਕ ਪਾਸੇ ਇਕੱਠੇ ਨਜ਼ਰ ਆ ਰਹੇ ਨੇ ਤਾਂ ਗੱਲਬਾਤ ਕਰ ਲੈਣੇ ਆ। ਤੁਸੀਂ ਇਸ ਇਲਾਕੇ ਦੇ ਰਹਿਣ ਵਾਲੇ, ਉੱਥੇ ਹੀ ਰਹਿੰਦੇ ਹੋ?
ਨਹੀਂ ਜੀ, ਮੈਂ ਤਾਂ ਬਾਹਰ ਦਾ ਜੀ।
ਅੱਛਾ, ਟਰੱਕ ਕਦੋਂ ਦਾ ਪਲਟਿਆ ਹੋਇਆ?
ਇਹਦਾ ਸਵੇਰੇ ਪਤਾ ਲੱਗਿਆ ਜੀ ਇਹਦਾ, ਅਸੀਂ ਸਵੇਰੇ ਦੇਖਿਆ।
ਰਾਤ ਨੂੰ ਪਲਟਿਆ ਹੈ?
ਨਹੀਂ, ਸਵੇਰੇ ਕੋਈ ਰਾਤ ਨੂੰ ਪਲਟਿਆ ਸੀ, ਤੜਕੀ ਦੇਖਿਆ ਜੀ, ਪਤਾ ਨਹੀਂ ਰਾਤ ਦਾ ਪਲਟਿਆ ਜਾਂ ਤੜਕੀ ਸਵੇਰੇ ਕੋਈ 3-4 ਵਜੇ।
ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਜਾਨੀ ਨੁਕਸਾਨ ਤਾਂ ਕੋਈ ਹੈ ਨਹੀਂ ਅਜੇ।
ਅੱਛਾ, ਭਰਿਆ ਹੋਇਆ ਸੀਗਾ, ਲੋਡ ਸੀ?
ਹਾਂ, ਲੋਡ ਸੀਗਾ ਜੀ।
ਲੋਡ ਸੀਗਾ।
ਹਾਂਜੀ।
ਬਿਲਕੁਲ। ਸੋ ਹੋਰ ਗੱਲਬਾਤ ਕਰ ਲੈਣੇ। ਤੁਸੀਂ ਇੱਥੇ ਰਹਿੰਦੇ ਹੋ?
ਹਾਂਜੀ ਭਾਈ, ਇੱਥੇ ਰਹਿੰਦਾ ਮੈਂ ਤਾਂ।
ਕੀ ਦੇਖਿਆ ਇੱਥੇ?
ਭਾਈ ਆ ਗੱਡੀ ਪਲਟੀ ਹੋਈ ਹੈ ਰਾਤ ਦੀ 3 ਵਜੇ ਦੀ, ਠੀਕ ਆ। ਇੱਥੇ ਕੋਈ ਬੰਦਾ ਨਹੀਂ, ਨਾ ਕੋਈ ਗੱਡੀ ਇੱਥੇ, ਗੱਡੀ ਓਵਰਲੋਡ ਸੀਗੀ, ਠੀਕ ਆ, ਤੇ ਨਾਲ ਇਹਦੇ ਵਿੱਚ ਪਲਟੀ ਹੋਈ ਆ, ਕੋਈ ਦੇਖਣ ਵਾਲਾ ਨਹੀਂ ਇੱਥੇ।
ਨਹੀਂ, ਓਵਰਲੋਡ ਗੱਡੀ ਸੀਗੀ, ਹੁਣ ਵੀ ਭਰੀ ਹੋਈ ਹੈ?
ਲੋਕ ਦਾ ਜਾਮ। ਹੁਣ ਤਾਂ ਭਾਈ ਹੁਣ ਤਾਂ ਖਾਲੀ ਕਰਤੀ ਹੈਗੀ ਆ, ਹੁਣ ਤਾਂ ਖਾਲੀ ਹੈਗੀ ਆ।
ਤੇ ਪਿੱਛੇ ਜਾਮ ਕਾਫੀ ਲੱਗਾ ਹੋਇਆ।
ਜਾਮ ਭਾਈ ਮੈਂ ਕਹਿ ਰਿਹਾ ਇੱਥੇ ਕਹਿਣ ਦੀ ਕੋਈ ਨਹੀਂ, ਕੋਈ ਰੂਲ ਹੀ ਨਹੀਂ ਹੈਗਾ ਇੱਥੇ। ਜਿੱਥੇ ਦਿਲ ਕੀਤਾ ਉੱਥੇ ਗੱਡੀ ਆ ਦੇਖੋ, ਆ ਗੱਡੀ ਦੇ ਵਿੱਚ ਡਰਾਈਵਰ ਹੀ ਨਹੀਂ ਹੈਗਾ, ਖੜੀ ਕਰਕੇ ਚੱਲ ਗਿਆ, ਉੱਧਰ ਵੀ ਨਹੀਂ ਹੈਗਾ। ਦੱਸੋ।
ਬਿਲਕੁਲ, ਤਸਵੀਰ ਤੁਹਾਨੂੰ ਦਿਖਾਵਾਂਗੇ। ਇੱਕ ਪਾਸੇ ਵੱਡਾ ਜਿਹੜਾ ਜਾਮ ਹੈ ਲੱਗਿਆ ਹੁੰਦਾ, ਸੋ ਉਸ ਤੋਂ ਬਾਅਦ ਜਿਹੜਾ ਡਰਾਈਵਰ ਹੈ ਉਹ ਇਸ ਟਰੱਕ ਦੇ ਵਿੱਚ ਨਹੀਂ ਹੈਗਾ, ਇਹਦੇ ਅੰਦਰ ਜਿਹੜਾ ਡਰਾਈਵਰ ਹੈ ਉਹ ਨਹੀਂ ਮੌਜੂਦ। ਤਾਂ ਉਸ ਤੋਂ ਬਾਅਦ ਨਾਲ ਜਿਹੜਾ ਕੰਡਕਟਰ ਹੈ ਉਹ ਉਤਰਨ ਦੀ ਵੀ ਕੋਸ਼ਿਸ਼ ਕਰ ਰਿਹਾ। ਗੱਲਬਾਤ ਕਰ ਲੈਣੇ ਉਹਦੇ ਨਾਲ ਵੀ। ਆਖਿਰਕਾਰ ਇੱਕ ਪਾਸੇ ਬਾਰੀਆਂ ਖੋਲੀਆਂ, ਉਸ ਤੋਂ ਬਾਅਦ ਡਰਾਈਵਰ ਕਿੱਥੇ ਗਿਆ ਤੁਹਾਡਾ? ਕਿੱਥੇ ਗਿਆ? ਆ ਗਿਆ ਹੁਣੀ। ਜਾਮ ਲੱਗਾ ਹੋਇਆ ਟਰੱਕ ਵਿੱਚ, ਕਿੱਦਾਂ ਖੜਾ ਤਾ?
पहले ही जाम लगा है, अभी क्या करेंगे, फंसा हुआ है।
ਰਸਤਾ ਵਾਸਤੇ ਗਏ ਸੀ ਮੈਂ ਤਾਂ ਰਸਤਾ ਆਹ ਦੇਖੋ, ਮੈਂ ਕਿ ਮਹਾਰਾਜਾ ਗਾਂਹ ਪਿੱਛੇ ਕਰ ਦੋ, ਨਹੀਂ ਕਰਦੇ।
ਕਿੱਥੇ ਤੱਕ ਜਾਮ ਲੱਗਾ ਹੋਇਆ?
ਜਾਮ ਤਾਂ ਅੱਗੇ ਬਸ, ਮੈਂ ਤਾਂ ਜਾਣਾ ਤਾਂ ਅੱਗੇ ਨਾ ਹੋਗਾ ਭਾਜੀ।
ਫਿਰ ਆਪਾਂ ਗੱਡੀ ਛੱਡ ਕੇ ਚੱਲ ਜਾਣੀ?
ਗੱਡੀ ਇਹਨਾਂ ਨੂੰ ਕਹਿਣ ਗਿਆ ਸੀ ਭਾਜੀ।
ਉਤਰ ਗਏ?
ਹੁਣ ਨਹੀਂ ਮੰਨਦੇ ਤਾਂ ਕੀ ਕਰੀ ਭਾਜੀ, ਹੁਣ ਸਾਰੇ ਪਾਸੇ ਦੇਖਣ ਤੇ ਜਾਮ।
ਭਾਜੀ, ਚਿੱਕੜ ਵੀ ਦਿਖਾ ਲਓ ਨਾ ਕਿੰਨਾ ਟਰਾਂਸਪੋਰਟ ਨਗਰ 'ਚ। ਕੋਈ ਉਹ ਹੈਗਾ, ਜਿੱਥੇ ਦੇਖਦਾ ਉੱਥੇ ਲਾ ਕੇ ਬਹਿ ਜਾਂਦੇ ਆ। ਚਿੱਕੜ ਦੇਖੋ ਕਿੰਨਾ। ਇਹ ਡਰਾਈਵਰਾਂ ਦੀ ਜ਼ਿੰਦਗੀ ਸਾਰਿਆਂ ਨਾਲੋਂ ਭੈੜੀ ਜ਼ਿੰਦਗੀ ਹੈ।
ਡਰਾਈਵਰਾਂ ਦੀ ਜ਼ਿੰਦਗੀ ਸਾਰਿਆਂ ਨਾਲੋਂ ਭੈੜੀ ਜ਼ਿੰਦਗੀ ਦੀ ਲਈ ਤੁਸੀਂ ਕਹਿ ਰਹੇ ਹੋ।
ਹਾਂਜੀ ਹਾਂਜੀ ਸਰ।
ਇਹ ਜਿਹੜਾ ਟਰੱਕ ਹੈ ਰਾਤ ਨੂੰ ਪਲਟਦਾ ਹੈ, ਉਸ ਤੋਂ ਬਾਅਦ ਕੀ ਕੁਝ?
ਉਹ ਨਹੀਂ ਸਰ, ਪਤਾ ਕਿਆ ਚੱਕਰ ਹੈ, ਇਹਦਾ ਕੋਈ ਰੂਲ ਹੋਣਾ ਚਾਹੀਦਾ। ਪੁਲਿਸ ਵਾਲੇ ਆਉਂਦੇ ਆ, ਆਣ ਕੇ ਫੇਰਾ ਪਾਉਂਦੇ, ਨਿਕਲ ਜਾਂਦੇ ਆ।
ਇੱਥੇ ਆਂਦੀ ਹੈ ਪੁਲਿਸ?
ਹਾਂ, ਰਾਤ ਨੂੰ ਆਉਂਦੀ ਪੁਲਿਸ।
ਦਿਨੇ ਕੋਈ ਪੁਲਿਸ ਨਹੀਂ ਹੁੰਦੀ?
ਦਿਨੇ ਕੋਈ ਪੁਲਿਸ ਨਹੀਂ।
ਕੋਈ ਟ੍ਰੈਫਿਕ ਵਾਸਤੇ ਕੋਈ ਦੇਖ ਰੇਖ ਨਹੀਂ?
ਕੋਈ ਨਹੀਂ ਦੇਖਦਾ ਜੀ।
ਕਿਸੇ ਪ੍ਰਕਾਰ ਦਾ ਕੋਈ ਚਲਾਨ ਕਿਸੇ ਦਾ ਨਹੀਂ ਹੁੰਦਾ?
ਹੈ ਨਾ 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 ਹੀ ਨਹੀਂ ਦੇਖਦੀ।
ਪੁਲਿਸ ਦੇਖਦੀ ਨਹੀਂ? ਬਿਲਕੁਲ। ਸੋ ਇਲਾਕੇ ਦੇ ਜਿਹੜੇ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਟ੍ਰੈਫਿਕ ਪੁਲਿਸ ਜਿਹੜੀ ਹੈ ਉਹ ਇਸ ਏਰੀਏ ਦੇ ਵਿੱਚ ਨਹੀਂ ਆਉਂਦੀ, ਇਸ ਏਰੀਏ ਦੇ ਵਿੱਚ ਨਹੀਂ ਨਜ਼ਰ ਆਉਂਦੀ। ਤਾਂ ਜਿਸ ਤੋਂ ਬਾਅਦ ਇੱਕ ਦੇਖ ਸਕਦੇ ਹੋ ਕਿ ਰਾਤ ਨੂੰ ਦੇਰ ਰਾਤ ਇੱਕ ਵੱਡਾ ਹਾਦਸਾ ਹੁੰਦਾ ਹੈ, ਟਰੱਕ ਜਿਹੜਾ ਹੁੰਦਾ ਓਵਰਲੋਡ ਹੁੰਦਾ ਲੋਕਾਂ ਦਾ ਕਹਿਣਾ। ਤਾਂ ਉਸ ਤੋਂ ਬਾਅਦ ਜਿਹੜਾ ਟਰੱਕ ਹੈ ਉਹ ਸਿੱਧੇ ਤੌਰ ਤੇ ਸਾਹਮਣੋਂ ਆ ਰਿਹਾ ਸੀਗਾ, ਮੇਨ ਹਾਈਵੇ ਰੋਡ ਤੋਂ ਟਰਾਂਸਪੋਰਟ ਨਗਰ ਨੂੰ ਐਂਟਰ ਕਰਦਾ, ਉਸ ਤੋਂ ਬਾਅਦ ਆ ਰਿਹਾ ਸੀਗਾ ਤੇ ਆਉਣ ਤੋਂ ਬਾਅਦ ਇਹ ਜਿਹੜਾ ਟਰੱਕ ਹੈ ਉਹ ਸਿੱਧੇ ਤੌਰ ਤੇ ਆਉਣ ਤੋਂ ਬਾਅਦ ਇਸ ਥਾਂ ਦੇ ਉੱਤੇ ਆ ਕੇ ਪਲਟ ਜਾਂਦਾ ਹੈ ਜਾਂ ਉਹਨੂੰ ਦਿਖਦਾ ਨਹੀਂ ਹੈਗਾ, ਜਿਹੜਾ ਡਰਾਈਵਰ ਹੁੰਦਾ ਉਹਨੂੰ ਨਜ਼ਰ ਨਹੀਂ ਆਉਂਦੀ ਇਹ ਸੜਕ ਹੈ ਜਾਂ ਵੱਡਾ ਟੋਇਆ ਹੈਗਾ ਜਿੱਥੇ ਇੱਕ ਨਾਲਾ ਬਣਿਆ ਹੋਇਆ। ਸਾਰੀ ਤਸਵੀਰ ਜਿਹੜੀ ਆ ਲੁਧਿਆਣੇ ਦੀ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਇੱਕ ਪਾਸੇ ਦੇਖ ਸਕਦੇ ਹੋ ਕਿ ਕਾਫੀ ਪਿੱਛੇ ਲੰਬਾ ਜਾਮ ਲੱਗਾ ਹੋਇਆ ਹੈ ਚੀਮਾ ਚੌਕ ਜਿਹੜੀ ਸੜਕ ਹੈ ਉਸ ਰੋਡ ਤੋਂ ਆਉਣ ਵਾਲੇ ਲੋਕਾਂ ਲਈ, ਤਾਂ ਉਸ ਤੋਂ ਬਾਅਦ ਜੇਕਰ ਟਰਾਂਸਪੋਰਟ ਨਗਰ ਤੋਂ ਆਉਣ ਵਾਲੇ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਵਾਸਤੇ ਵੀ ਕਾਫੀ ਭਾਰੀ ਜਿਹੜਾ ਲੰਬਾ ਜਾਮ ਹੈ ਉਹ ਲੱਗਿਆ ਹੋਇਆ। ਸੋ ਕਿਤੇ ਨਾ ਕਿਤੇ ਦੇਖ ਸਕਦੇ ਹੋ ਕਿ ਤਸਵੀਰ ਜਿਹੜੀ ਆ ਉਹ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਟਰੱਕ ਜਿਹੜੇ ਨੇ ਉਹ ਕਿਸ ਤਰੀਕੇ ਅੰਦਰ ਫਸੇ ਹੋਏ ਨੇ। ਸੋ ਟ੍ਰੈਫਿਕ ਦਾ ਜਿਹੜਾ ਬਿਲਕੁਲ ਇਸ ਏਰੀਏ ਦੇ ਵਿੱਚ ਧਿਆਨ ਨਹੀਂ ਦਿੱਤਾ ਜਾ ਰਿਹਾ। ਤਾਂ ਜਿਸ ਤੋਂ ਬਾਅਦ ਲੋਕਾਂ ਦਾ ਕਹਿਣਾ ਹੈ ਕਿ ਲੋਕਾਂ ਦੀ ਜਿੱਥੇ ਮਰਜ਼ੀ ਹੁੰਦੀ ਹੈ ਮਨਮਾਨੀ ਕਰਕੇ ਆਪਣੀ ਗੱਡੀਆਂ ਜਿਹੜੀਆਂ ਉਹ ਰੋਡ ਦੇ ਉੱਤੇ ਖੜਾ ਦਿੰਦੇ ਨੇ ਤੇ ਉਸ ਤੋਂ ਬਾਅਦ ਇੱਕ ਵੱਡਾ ਹਾਦਸਾ ਵਾਪਰ ਜਾਂਦਾ। ਸੋ ਤਸਵੀਰ ਜਿਹੜੀ ਹੈ ਦੇਖ ਸਕਦੇ ਹੋ ਕਿ ਇੱਕ ਟਰੱਕ ਜਿਹੜਾ ਕਾਫੀ ਜਿਹੜਾ ਵੱਡਾ ਟਰੱਕ ਹੁੰਦਾ, ਉਸ ਤੋਂ ਬਾਅਦ ਇਹ ਪਲਟਦਾ ਹੈ ਤੇ ਪਲਟਣ ਤੋਂ ਬਾਅਦ ਕਿਤੇ ਨਾ ਕਿਤੇ ਇੱਕ ਵੱਡਾ ਹਾਦਸਾ ਗ੍ਰਸਤ ਹੋ ਸਕਦਾ ਸੀਗਾ, ਪਰ ਲੋਕਾਂ ਦਾ ਕਹਿਣਾ ਹੈ ਕਿ ਕੋਈ ਵੀ ਹਲੇ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ, ਪਰ ਜਿਹੜਾ ਮਾਲੀ ਨੁਕਸਾਨ ਸੀਗਾ ਹੋਇਆ। ਸੋ ਟਰੱਕ ਜਿਹੜਾ ਪਲਟਿਆ, ਸੋ ਨਾਲ ਇੱਕ ਦੁਕਾਨ ਹੈ, ਜੇਕਰ ਇਹ ਟਰੱਕ ਹੋਰ ਇਸ ਪਾਸੇ ਹੁੰਦੀ ਤਾਂ ਇੱਕ ਵੱਡਾ ਹਾਦਸਾ ਵਾਪਰ ਸਕਦਾ ਸੀਗਾ, ਸਾਹਮਣੇ ਲੋਕ ਬੈਠੇ ਹੁੰਦੇ ਤੇ ਕਿਤੇ ਨਾ ਕਿਤੇ ਵੱਡੇ ਹਾਦਸੇ ਦਾ ਕਾਰਨ ਸੀਗਾ। ਕਿਉਂਕਿ ਇਸ ਪਾਸੇ ਦੀ ਗੱਲ ਕਰੀਏ ਤੇ ਇਸ ਇਲਾਕੇ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਦਾ ਕਹਿਣਾ ਕਿ ਇਸ ਇਲਾਕੇ ਦੇ ਵਿੱਚ ਟ੍ਰੈਫਿਕ ਪੁਲਿਸ ਨਹੀਂ ਆਂਦੀ, ਤਾਂ ਜਿਸ ਤੋਂ ਬਾਅਦ ਇਹ ਜਿਹੜਾ ਖੰਭਾ ਹੈ ਤੁਹਾਨੂੰ ਦਿਖਾ ਦਿੰਦੇ ਹਾਂ, ਤਸਵੀਰ ਜਿਹੜੀ ਹੈ ਖੰਭੇ ਦੀ ਦੇਖ ਸਕਦੇ ਹੋ ਕਿ ਟਰੱਕ ਪਲਟਣ ਤੋਂ ਬਾਅਦ ਜਿਹੜਾ ਬਿਜਲੀ ਦਾ ਜਿਹੜਾ ਖੰਭਾ ਵਾ ਉਹ ਕਿਸ ਤਰੀਕੇ ਉਹਦੇ ਜਿਹੜੇ ਹਾਲਤ ਹੈ ਕੀ ਹੋ ਜਾਂਦੀ, ਉਸ ਤੋਂ ਬਾਅਦ ਇਹ ਟੁੱਟ ਜਾਂਦਾ। ਖੰਭਾ ਟੁੱਟਣ ਤੋਂ ਬਾਅਦ ਜੇਕਰ ਸ਼ੋਰਟ ਸਰਕਟ ਹੁੰਦਾ ਤਾਂ ਕਿਤੇ ਨਾ ਕਿਤੇ ਇੱਕ ਵੱਡਾ ਹਾਦਸਾ ਹੋ ਜਾਂਦਾ ਤੇ ਅੱਗ ਲੱਗਣ ਦਾ ਜਿਹੜਾ ਕਾਰਨ ਹੈ ਉਹ ਵੀ ਹੋ ਜਾਂਦਾ। ਗੱਲਬਾਤ ਕਰ ਲੈਂਦੇ ਹਾਂ ਜਿਹੜੇ ਲੋਕ ਸਾਡੇ ਨਾਲ ਮੌਜੂਦ ਨੇ। ਸਰ, ਕੀ ਲੱਗਦਾ ਕਿ ਇਸ ਏਰੀਏ ਦੇ ਵਿੱਚ ਜਿਹੜਾ ਟਰੱਕ ਹੈ ਉਹ ਕਦੋਂ ਪਲਟਦਾ ਹੈ ਰਾਤ ਨੂੰ, ਉਸ ਤੋਂ ਬਾਅਦ ਕੀ ਕੁਝ ਹੋਇਆ?
ਰਾਤ ਨੂੰ ਇਹ ਗੱਡੀ ਪਲਟਦੀ ਹੈ ਜੀ, ਅੱਗੇ ਲਾਈਟ ਪੈ ਗਈ, ਉਹਨੂੰ ਦਿਖਿਆ ਨਹੀਂ ਡਰਾਈਵਰ ਨੂੰ ਕੋਈ ਵੀ, ਉਹ ਗੱਡੀ ਸਿੱਧੀ ਆ ਕੇ ਨਾਲੇ ਡਿੱਗ ਪਈ।
ਮਤਲਬ ਉਹਨੂੰ ਪਤਾ ਨਹੀਂ ਸੀਗਾ, ਉਹ ਨਵੀਂ ਪਹਿਲੀ ਵਾਰੀ ਆਇਆ ਸੀ,
ਪਹਿਲੀ ਵਾਰ ਆਈ, ਪਹਿਲੀ ਨਵੀਂ ਗੱਡੀ ਹੈ, ਪਹਿਲਾਂ ਚੱਕਦੀ ਸੀ ਗੱਡੀ ਦਾ, ਇੱਥੇ ਖਾਲੀ ਹੋਣੀ ਸੀ ਗੱਡੀ, ਜਾਣੀ ਕਿ ਨਾਲੇ ਵਿੱਚ ਆ ਕੇ ਪਲਟ ਗਈ ਗੱਡੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਚ ਗਿਆ, ਅਸੀਂ ਬੰਦਾ ਕੱਢ ਲਿਆ ਸੀਗਾ। ਠੀਕ ਹੈ।
ਰਾਤ ਕਿੰਨੇ ਵਜੇ ਦਾ ਮਾਮਲਾ ਹੈ?
1-1:30 ਵਜੇ ਦਾ।
ਹੁਣ ਤੱਕ ਪੁਲਿਸ ਪਹੁੰਚੀ ਇੱਥੇ?
ਨਹੀਂ, ਕੋਈ ਨਹੀਂ ਆਇਆ।
ਇਹ ਟਰੱਕ ਨੂੰ ਹੁਣ ਤੱਕ ਨਹੀਂ ਚੱਕਿਆ ਗਿਆ?
ਨੋ, ਕੋਈ ਨਹੀਂ ਚੱਕਿਆ ਜੀ।
ਪਿੱਛੇ ਲੰਬਾ ਜਾਮ ਲੱਗਾ ਹੋਇਆ ਤਾਂ ਜ਼ਿੰਮੇਵਾਰ ਕੌਣ ਹੈਗਾ?
ਪ੍ਰਸ਼ਾਸਨ ਹੀ ਹੈ ਜੀ। ਆ ਦੇਖੋ, ਨਾ ਪੁਲਿਸ ਆਈ ਹੈ ਨਾ ਕੋਈ ਹੈ, ਕੋਈ ਕਿਸੇ ਨੇ ਨਹੀਂ ਚੱਕਿਆ ਆ ਕੇ।
ਤੇ ਇਹਦੇ ਜਿਹੜੇ ਓਨਰ ਨੇ ਟਰੱਕ ਦੇ, ਉਹ ਕਿੱਥੇ ਹੈਗੇ ਆ?
ਇੱਥੇ ਹੀ ਹੈ ਜੀ, ਉਹ ਵੀ ਉਹਨਾਂ ਵੀ ਇੱਥੇ ਹੀ ਹੈ।
ਬਿਲਕੁਲ, ਸੋ ਗੱਲਬਾਤ ਕਰ ਲੈਣੇ ਆ। ਦੇਖ ਸਕਦੇ ਹੋ ਕਿ ਲੋਕਾਂ ਦਾ ਕਹਿਣਾ ਕਿ ਬੀਤੀ ਰਾਤ ਇਹ ਜਿਹੜਾ ਵੱਡਾ ਹਾਦਸਾ ਹੁੰਦਾ, ਹਾਦਸੇ ਤੋਂ ਬਾਅਦ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਟਰੱਕ ਜਿਹੜਾ ਕਿਸ ਤਰੀਕੇ ਪਲਟ ਜਾਂਦਾ, ਅੰਦਰ ਦੀ ਤਸਵੀਰ ਜਿਹੜੀ ਆ ਉਹ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ। ਇੱਕ ਪਾਸੇ ਲੋਕਾਂ ਦਾ ਕਹਿਣਾ ਕਿ ਇਸ ਏਰੀਏ ਦੇ ਵਿੱਚ ਜਿਹੜੀ ਪੁਲਿਸ ਹੈ ਉਹ ਬਿਲਕੁਲ ਨਜ਼ਰ ਨਹੀਂ ਆ ਰਹੀ, ਟ੍ਰੈਫਿਕ ਪੁਲਿਸ ਨਜ਼ਰ ਨਹੀਂ ਆ ਰਹੀ, ਤਾਂ ਉਸ ਤੋਂ ਬਾਅਦ ਭਾਰੀ ਲੰਬਾ ਜਾਮ ਜਿਹੜਾ ਲੱਗਿਆ ਹੋਇਆ ਪਿੱਛੇ, ਤੁਹਾਨੂੰ ਦੱਸਦੇ ਕਿ ਪਿੱਛੇ 2 ਕਿਲੋਮੀਟਰ ਤੱਕ ਜਿਹੜਾ ਭਾਰੀ ਲੰਬਾ ਜਾਮ ਲੱਗਾ ਹੋਇਆ, ਤਾਂ ਜਿਸ ਤੋਂ ਬਾਅਦ ਲੋਕ ਅੱਗੇ ਵੀ ਜਿਹੜਾ ਖੱਜਲ ਖਵਾਰ ਹੁੰਦੇ ਨਜ਼ਰ ਆ ਰਹੇ ਨੇ। ਬਰਸਾਤੀ ਮੌਸਮ ਹੈ, ਬਰਸਾਤੀ ਮੌਸਮ ਦੇ ਵਿੱਚ ਟੋਏ ਜਿਹੜੇ ਨੇ, ਖੱਡੇ ਸੜਕਾਂ ਦੇ ਉੱਤੇ ਕਾਫੀ ਬਣੇ ਹੋਏ ਨੇ, ਤਾਂ ਜਿਸ ਤੋਂ ਬਾਅਦ ਜੇਕਰ ਉਹ ਧਿਆਨ ਨਹੀਂ ਦਿੱਤਾ ਜਾਂਦਾ ਕਿ ਇੱਕ ਵੱਡਾ ਜਿਹੜਾ ਹਾਦਸੇ ਦਾ ਵੀ ਕਾਰਨ ਹੈ। ਗੱਲਬਾਤ ਕਰ ਲੈਣੇ। ਇਹ ਟਰੱਕ ਜਾਣਦੇ ਹੋ ਕਿਹਦਾ ਵਾ?
ਹਾਂਜੀ, ਆਪਣੀ ਕੰਪਨੀ ਦਾ ਹੀ ਹੈ ਜੀ।
ਤੁਹਾਡੀ?
ਹਾਂਜੀ।
ਡਰਾਈਵਰ ਕੌਣ?
ਡਰਾਈਵਰ ਤੋਂ ਹਸਪੀਟਲ ਦੇ ਹੈ ਜੀ।
ਹਸਪੀਟਲ ਹੈਗਾ?
ਹਾਂਜੀ।
ਕਿੱਦਾਂ ਬਚਾਅ ਹੋ ਗਿਆ ਉਹਦਾ?
ਹਾਂਜੀ, ਬਚਾਅ ਹੋ ਗਿਆ, ਮਾੜੀ ਸੱਟ ਲੱਗੀ ਹੈ।
ਇਹ ਟਰੱਕ ਕਿੱਦਾਂ ਪਲਟਦਾ ਵਾ?
ਇਹ ਪਲਟਦਾ ਜੀ, ਟੋਇਆ ਦੇਖਿਆ ਨਹੀਂ, ਮੂਹਰੇ ਗੱਡੀਆਂ ਖੜੀ ਰਹਿੰਦੀ ਰਾਤ ਨੂੰ, ਘਟ ਆਉਂਦਾ ਨਹੀਂ ਇੱਥੇ।
ਮਤਲਬ ਰਾਤ ਨੂੰ ਕੋਈ ਪੁਲਿਸ ਨਹੀਂ ਆਉਂਦੀ?
ਨਾ ਜੀ, ਕੋਈ ਨਹੀਂ ਆਉਂਦਾ ਇੱਥੇ ਤਾਂ।
ਗੱਡੀਆਂ ਇੱਥੇ ਰੋਡ ਦੇ ਉੱਤੇ ਖੜਾਨੀਆਂ ਕਿੱਥੇ ਦਾ ਰੂਲ ਹੈ ਪਤਾ ਕੁਛ?
ਇਹ ਕੋਈ ਰੂਲ ਨਹੀਂ ਹੈ ਜੀ ਤਾਂ।
ਫਿਰ ਵੀ ਰੋਡ ਤੇ ਖੜੀਆਂ ਹੁੰਦੀਆਂ।
ਬਿਲਕੁਲ ਖੜਦੀ ਹੈ ਜੀ।
ਇਹ ਵੱਡਾ ਟਰੱਕ ਘੁੰਮ ਨਹੀਂ ਪਾਇਆ, ਇਸ ਕਰਕੇ ਪਲਟਿਆ ਕਿੱਦਾਂ?
ਹਾਂਜੀ, ਘੁੰਮ ਨਹੀਂ ਪਾਇਆ, ਬੰਦੇ ਨੇ ਬੈਕ ਕਰੀ ਗੱਡੀ, ਬੈਕ ਕਰਦੇ ਗਾੜੀ ਗਈ।
ਨਾਲੇ ਦੇ ਵਿੱਚ ਇਹ ਕੀ ਬਣਿਆ ਕੀ ਹੈਗਾ ਥੱਲੇ?
ਹਾਂਜੀ। ਥੱਲੇ ਤਾਂ ਹੁਣ ਕੁਛ ਨਹੀਂ, ਪਾਣੀ ਕੀ ਬਣਿਆ ਹੋਇਆ ਥੱਲੇ।
ਨਾਲਾ ਬਣਿਆ।
ਹਾਂਜੀ।
ਗੱਡੀ ਅੰਡਰਲੋਡ ਹੈ।
ਅੱਛਾ, ਹੋਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਸਾਨੂੰ ਕੋਈ ਨਹੀਂ ਜੀ।
ਗੱਡੀ ਲੋਡ ਸੀਗੀ, ਲੋਕਾਂ ਦਾ ਕਹਿਣਾ ਓਵਰਲੋਡ ਸੀ ਗੱਡੀ।
ਨਹੀਂ, ਅੰਡਰਲੋਡ ਗੱਡੀ, ਗੱਡੀ ਅੰਡਰਲੋਡ ਦੀ,
ਨਹੀਂ ਜੀ, ਅੰਡਰਲੋਡ ਗੱਡੀ ਹੈ ਜੀ।
ਅੰਡਰਲੋਡ ਸੀ।
ਅੰਡਰਲੋਡ ਹੈ।
ਅੰਡਰਲੋਡ ਗੱਡੀ ਹੈ ਜੀ, ਬਿਲਕੁਲ ਅੰਡਰਲੋਡ ਗੱਡੀ ਹੈ ਜੀ।
ਅੱਛਾ,
24 ਟਨ ਪਾਸ ਗੱਡੀ ਹੈ, 23 ਟਨ ਮਾਲ ਹੈ ਗੱਡੀ 'ਚ।
ਹਾਂ, ਇਹ 24 ਟਨ ਪਾਸ ਹੈ ਗੱਡੀ ਦੀ, 23 ਟਨ ਗੱਡੀ 'ਚ ਮਾਲ ਦਾ।
ਤੁਸੀਂ ਚਲਾ ਰਹੇ ਸੀਗੇ?
ਨਹੀਂ, ਦੂਜਾ ਡਰਾਈਵਰ।
ਤੁਹਾਡੇ ਨਾਲ ਸਹਾਇਕ?
ਹਾਂਜੀ।
ਅੱਛਾ, ਕਿੱਦਾਂ ਹੁਣ ਇਸ ਗੱਡੀ ਨੂੰ ਨਹੀਂ ਚੱਕੀ ਗਈ ਜਾਂ ਹੁਣ ਤੱਕ ਪੁਲਿਸ ਨਹੀਂ ਆਈ?
ਨਹੀਂ, ਪੁਲਿਸ ਪਾਸ ਨਹੀਂ ਆਈ।
ਅੱਛਾ।
ਨਾ ਆਏਗੀ।
ਅੱਛਾ, ਚੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂ।
ਪਰ ਪਿੱਛੇ ਕਾਫੀ ਲੰਬਾ ਜਾਮ ਜਿਹੜਾ ਲੱਗਿਆ ਹੋਇਆ, ਕੀ ਲੱਗਦਾ ਕਿ ਉਹਨੂੰ ਕਦੋਂ ਤੱਕ ਖਤਮ ਕੀਤਾ ਜਾਊਗਾ? ਕਾਫੀ ਲੰਬਾ ਜਾਮ।
ਉਹ ਤਾਂ ਦੇਖੋ ਵੀ ਜੇ ਪੁਲਿਸ ਆਊਗੀ ਤਾਂ ਜਾਮ ਖੁੱਲੂਗਾ।
ਪੁਲਿਸ ਆਊਗੀ?
ਹਾਂ, ਤਾਂ ਹੀ ਖੁੱਲੂਗਾ, ਨਹੀਂ ਲੋਕਾਂ ਨੇ ਮੰਨਣਾ ਨਹੀਂ।
ਬਿਲਕੁਲ। ਸੋ ਦੱਸਦੇ ਕਿ ਜਿਹੜੇ ਗੱਡੀ ਜਿਹੜਾ ਟਰੱਕ ਸੀਗਾ, ਉਹਦੇ ਜਿਹੜੇ ਡਰਾਈਵਰ ਸੀਗੇ, ਉਹਨਾਂ ਦੇ ਜਿਹੜੇ ਸਹਿਯੋਗੀ ਨਾਲ ਹੋਰ ਉਸ ਕੰਪਨੀ ਦਾ ਟਰੱਕ ਹੈ, ਉਸ ਕੰਪਨੀ ਦੇ ਜਿਹੜੇ ਲੋਕ ਸੀਗੇ, ਉਹਨਾਂ ਵੱਲੋਂ ਕਹਿਣਾ ਕਿ ਅੰਡਰਲੋਡ ਗੱਡੀ ਸੀਗੀ। ਸੋ ਉਸ ਤੋਂ ਬਾਅਦ ਜਿਹੜਾ ਇੱਥੇ ਨਜ਼ਰ ਨਹੀਂ ਆਇਆ, ਸਾਹਮਣੇ ਕੋਈ ਲਾਈਟ ਪੈਂਦੀ ਹੈ, ਇੱਥੇ ਜਿਹੜੇ ਟ੍ਰੈਫਿਕ ਦੀ ਰੂਲਸ ਪਾਲਣਾ ਨਹੀਂ ਕੀਤੀ ਜਾਂਦੀ, ਤਾਂ ਜਿਸ ਤੋਂ ਬਾਅਦ ਟਰੱਕ ਜਿਹੜੇ ਨੇ ਰੋਡਾਂ ਦੇ ਉੱਤੇ ਖੜੇ ਹੁੰਦੇ ਨੇ, ਤਾਂ ਜਿਸ ਤੋਂ ਬਾਅਦ ਮੁੜਨ ਦੇ ਵਿੱਚ ਕਾਫੀ ਦਿੱਕਤਾਂ ਆਈਆਂ ਤੇ ਜਿਸ ਤੋਂ ਬਾਅਦ ਇਹ ਵੱਡਾ ਹਾਦਸਾਗ੍ਰਸਤ ਹੋ ਗਿਆ। ਸੋ ਦੱਸਦੇ ਕਿ ਹਾਦਸੇ ਦੇ ਵਿੱਚ ਟਰੱਕ ਜਿਹੜਾ ਕਾਫੀ ਉਹ ਪਲਟ ਜਾਂਦਾ ਹੈ, ਬਿਜਲੀ ਦਾ ਜਿਹੜਾ ਖੰਭਾ ਹੁੰਦਾ ਉਹ ਵੀ ਟੁੱਟ ਜਾਂਦਾ ਹੈ, ਪਰ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਲੁਧਿਆਣਾ ਟ੍ਰੈਫਿਕ ਪੁਲਿਸ ਜਿਹੜੀ ਹੈ ਇਸ ਏਰੀਏ ਦੇ ਵਿੱਚ ਹਾਲੇ ਤੱਕ ਨਹੀਂ ਪਹੁੰਚੀ। ਪਿੱਛੇ ਕਾਫੀ ਲੰਬਾ ਜਾਮ ਲੱਗਾ ਹੋਇਆ, ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ, ਪਰ ਜਿਹੜਾ ਟ੍ਰੈਫਿਕ ਪੁਲਿਸ ਹੈ ਉਹ ਇਸ ਥਾਂ ਤੇ ਨਹੀਂ ਪਹੁੰਚੀ, ਲੋਕਾਂ ਦਾ ਕਹਿਣਾ ਹੈ। ਪਰ ਇੱਕ ਪਾਸੇ ਲੋਕ ਕਹਿ ਰਹੇ ਨੇ ਜੇਕਰ ਟ੍ਰੈਫਿਕ ਪੁਲਿਸ ਇੱਥੇ ਪਹੁੰਚਦੀ ਹੈ ਤੇ ਜਿਹੜਾ ਜਾਮ ਹਟੂਗਾ, ਪਰ ਦੇਖਣਾ ਹੋਵੇਗਾ ਕਿ ਹਾਲਾਂਕਿ ਇੱਕ ਪਾਸੇ ਦੀ ਗੱਲ ਕਰੀਏ ਤਾਂ ਟ੍ਰੈਫਿਕ ਮੁਕਤ ਲੁਧਿਆਣੇ ਦੀ ਜਿਹੜੀ ਆ ਗੱਲ ਕਹੀ ਜਾਂਦੀ ਹੈ, ਪਰ ਇਸ ਰੋਡ ਦੇ ਵਿੱਚ ਕਾਫੀ ਲੰਬਾ ਜਾਮ ਲੱਗਾ ਹੋਇਆ। ਹੁਣ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਹ ਜਾਮ ਜਿਹੜਾ ਖਾਲੀ ਹੁੰਦਾ ਤੇ ਉਸ ਤੋਂ ਬਾਅਦ ਟਰੱਕ ਨੂੰ ਕਦੋਂ ਤੱਕ ਸਿੱਧਾ ਕੀਤਾ ਜਾਂਦਾ, ਕਿਉਂਕਿ ਪਿੱਛੇ ਥੱਲੇ ਇੱਕ ਨਾਲਾ ਜਿਹੜਾ ਬਹਿੰਦਾ ਹੋਇਆ ਨਜ਼ਰ ਆ ਰਿਹਾ ਪਾਣੀ ਦਾ। ਸੋ ਲੋਕ ਕਾਫੀ ਜਿਹੜਾ ਇਸ ਰੋਡ ਦੇ ਵਿੱਚ ਖੱਜਲ ਖਵਾਰ ਹੋਣੇ ਨੇ। ਲੋਕਾਂ ਦਾ ਕਹਿਣਾ ਹੈ ਇਸ ਏਰੀਏ ਦੇ ਵਿੱਚ ਟ੍ਰੈਫਿਕ ਪੁਲਿਸ ਜਿਹੜੀ ਆ ਉਹ ਰਾਤ ਨੂੰ ਆਉਂਦੀ ਹੈ, ਦਿਨੇ ਨਹੀਂ ਆਉਂਦੀ। ਸੋ ਇੱਕ ਵੱਡਾ ਸਵਾਲ ਖੜਾ ਹੁੰਦਾ ਟ੍ਰੈਫਿਕ ਪੁਲਿਸ ਦੇ ਉੱਤੇ ਵੀ ਆਖਿਰਕਾਰ ਪੁਲਿਸ ਇਸ ਇਲਾਕੇ ਨੂੰ ਨਿਗਾਹ ਕਿਉਂ ਨਹੀਂ ਮਾਰਦੀ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।